ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਆ ਛੇ ਅਗਸਤ। ਛੇ ਅਗਸਤ ਦਾ ਮਾਹੌਲ ਇਹੋ ਜਿਹਾ ਹੋ ਗਿਆ, ਘੱਗਰ ਦੇ ਵਿੱਚ ਪਾਣੀ ਆ ਗਿਆ, ਕਾਫੀ ਜ਼ਿਆਦਾ ਪਾਣੀ ਆ ਗਿਆ। ਪਤਾ ਹੈਗਾ ਸੀਗਾ ਵੀ ਅੱਜ ਰਾਤ ਨੂੰ ਪਾਣੀ ਆਉਣਾਗਾ। ਜਿਹੜੀ ਕੱਲ ਆਪਾਂ ਵੀਡੀਓ ਕੀਤੀ ਸੀ ਚਾਰ ਵਜੇ, ਉਹਦੇ ਵਿੱਚ ਮੋਟਾ-ਮੋਟਾ ਜਿਹਾ ਸੁਚੇਤ ਕੀਤਾ ਸੀ ਵੀ ਰਾਤ ਨੂੰ ਦੁਬਾਰੇ ਉਹ ਲਿਫਾਫਿਆਂ ਤੱਕ ਪਾਣੀ ਆਊਗਾ। ਜਿੱਥੇ ਕੱਲ ਲਿਫਾਫਾ ਜਿਹਾ ਪਿਆ ਸੀ ਵੀਡੀਓ 'ਚ, ਆਪਾਂ ਕਿਹਾ ਸੀਗਾ ਥੈਲੇ ਤੱਕ ਪਾਣੀ ਆਊਗਾ ਦੁਬਾਰੇ। ਇੰਨਾ ਨਹੀਂ ਪਤਾ ਸੀ ਵੀ ਇੰਨਾ ਜ਼ਿਆਦਾ ਪਾਣੀ ਆਊ ਇਹਦੇ ਵਿੱਚ। ਬਾਰਿਸ਼ ਹੋ ਰਹੀ ਸੀ ਸੋਲਨ, ਸਿਰਮੌਰ, ਸਰਮੌਰ ਦੇ ਨਾਹਨ ਵਾਲੇ ਪਾਸੇ, ਇਹ ਸਾਰੇ ਕਿਤੇ ਹੋ ਰਹੀ। ਜਿਸ ਜਗ੍ਹਾ ਤੋਂ ਮਾਰਕੰਡਾ ਸਟਾਰਟ ਹੁੰਦੀ ਆ, ਉਸ ਪਾਸੇ ਹੀ ਬਾਰਿਸ਼ ਬਹੁਤ ਸੀਗੀ। ਜਿੱਥੋਂ ਟਾਂਗਰੀ ਵਗੈਰਾ ਮੋਰਨੀ ਹਿੱਲ ਮੋਰਨੀ ਹਿੱਲ ਪੈਂਦੀ ਆ, ਉੱਥੇ ਹੀ ਬਾਰਿਸ਼ ਸੀਗੀ। ਸ਼ਿਮਲੇ ਤੋਂ ਸਟਾਰਟ ਹੁੰਨੇ ਆਪਾਂ, ਪਰਮਾਣੂ ਪੰਜੌਰ ਥੱਲੇ ਨੂੰ ਆਉਣੇ ਆ, ਉਹ ਸਾਰੀ ਲਾਈਨ ਤੇ ਬਾਰਿਸ਼ ਹੋ ਰਹੀ ਸੀ। ਪਤਾ ਸੀਗਾ ਵੀ ਇਹਦੇ ਵਿੱਚ ਪਾਣੀ ਆਉਣਾਗਾ, ਪਰ ਆਹ ਨਹੀਂ ਪਤਾ ਸੀ ਵੀ ਇੰਨਾ ਜ਼ਿਆਦਾ ਇੱਕੇ ਦਮ ਪਾਣੀ ਆਊਗਾ, ਇੰਨਾ ਸੁਚੇਤ ਨਹੀਂ ਸੀਗਾ। ਸਵੇਰੇ ਪੰਜ ਵਜੇ ਮੈਨੂੰ ਸਰਮੌਰ ਤੋਂ ਜਦੋਂ ਕਾਲ ਆਈ, ਉਦੋਂ ਉੱਠਿਆ ਮੈਂ, ਸ਼ੱਕ ਤਾਂ ਉਹਦੀ ਪੈ ਗਿਆ ਸੀ ਵੀ ਕੋਈ ਗੜਬੜ ਆ ਗਈ, ਕਿਉਂਕਿ ਉਹ ਬੰਦੇ ਦੀ ਮੈਨੂੰ ਕਾਲ ਛੇਤੀ ਛੇਤੀ ਆਉਂਦੀ ਨਹੀਂ ਹੈਗੀ ਗੀ। ਇਸੇ ਕਰਕੇ ਮੈਂ ਸਵੇਰੇ ਛੇ ਵਜੇ ਪੋਸਟਾਂ ਪਾਉਣ ਲੱਗ ਗਿਆ ਸੀਗਾ ਵੀ ਇਹਦੇ ਵਿੱਚ ਪਾਣੀ ਵੱਧ ਗਿਆ। ਸਾਰੇ ਦਿਨਾਂ ਨੂੰ ਪਾਣੀ ਵੱਧਦਾ ਗਾ, ਚੌਵੀ ਦੇ ਸਾਰੇ ਦਿਨਾਂ ਨੂੰ ਪਾਣੀ ਵੱਧਦਾ ਤੇ ਜਿਹੜੇ ਪੱਚੀ ਦੇ ਹੁਣ ਚੱਲਦੇ ਆ ਦਿਨ, ਉਹ ਸਾਰੇ ਦਿਨਾਂ ਨੂੰ ਪਾਣੀ ਵੱਧਦਾ ਗਾ। ਜਿਹੜਾ ਬੱਦੀ ਵਾਲਾ ਪਾਸਾ ਗਾ, ਬੱਦੀ ਵਾਲੇ ਪਾਸੇ ਵੀ ਇੱਕ ਪੁਲ ਪੈਂਦਾ ਗਾ, ਬੱਦੀ ਵਾਲੀ ਨਦੀ ਨੇ ਉਹ ਪੁਲ ਤੋੜ ਲਿਆ। ਬੱਦੀ ਵਾਲੇ ਪਾਸੇ ਇੱਕ ਪੁਲ ਪੈਂਦਾ ਗਾ, ਉਹ ਨਦੀ ਨੇ ਉਹ ਪੁਲ ਤੋੜ ਲਿਆ, ਮਤਲਬ ਉਹ ਨਦੀ ਦੇ ਵਿੱਚ ਵੀ ਪਾਣੀ ਹੈਗਾ ਗਾ, ਉਹਨੇ ਵੀ ਘੁੰਮ ਕੇ ਆ ਕੇ ਘੱਗਰ ਦੇ ਵਿੱਚ ਪੈਣਾ ਗਾ, ਉਹ ਵੀ ਆ ਰਹੀ ਹੈ ਉਧਰ ਦੀ ਘੁੰਮ ਕੇ, ਉਹਦੇ 'ਚ ਵੀ ਪਾਣੀ ਹੈਗਾ ਗਾ। ਰਹਿ ਗਈ ਗੱਲ ਮਾਰਕੰਡਾ ਦੀ, ਮਾਰਕੰਡਾ ਵਾਲੇ ਪਾਸੇ ਹੀ ਪਾਣੀ ਆਉਣਾ ਹੀ ਆਉਣਾ ਗਾ, ਉਹ ਵੀ ਦੁਪਹਿਰ ਤੱਕ ਵੱਧਦੀ ਵੱਧਦੀ ਪੂਰੀ ਵੱਧ ਜੂਗੀ। ਉਹਨੂੰ ਦੂਰੀ ਵੱਧ ਪੈਂਦੀ ਆ, ਤਾਂ ਕਰਕੇ ਉਹ ਥੋੜਾ ਲੇਟ ਚੜ੍ਹਦੀ ਆ ਇਹਦੇ ਨੂੰ, ਇਹ ਪਹਿਲਾਂ ਚੜ੍ਹ ਜਾਂਦਾ ਗਾ। ਇੱਧਰਲਾ ਪਾਸਾ ਹੁਣ ਇਹ ਤੁਸੀਂ ਦੇਖੋ ਕਿੰਨਾ ਜ਼ਿਆਦਾ ਪਾਣੀ ਆ, ਕਿੰਨੀਆਂ ਛੱਲਾਂ ਗਈਆਂ, ਸਾਰੇ ਦਿਨਾਂ ਨੂੰ ਵੱਧ ਆ। ਹੁਣ ਆਉਣੇ ਆਪਾਂ ਮੁੱਦੇ ਤੇ। ਇਹਦਾ ਹੱਲ ਇਹੀ ਆ, ਜਿਹੜਾ ਚਾਂਦਪੁਰੇ ਵਾਲਾ ਸਾਈਫਨ ਆ, ਉਹਨੂੰ ਵੱਧ ਤੋਂ ਵੱਧ ਸਾਫ਼ ਕਰ ਲਓ। ਜਿੰਨਾ ਜ਼ੋਰ ਆ, ਜਿੰਨਾ ਆਪਾਂ ਤਿਲ ਫੁੱਲ ਲਾ ਸਕਦੇ ਆ, ਜਿੰਨਾ ਜਿੰਨੀ ਜਾਨ ਆ ਜਿਹੜੇ ਬੰਦੇ 'ਚ, ਜਿਹੜੇ ਘੱਗਰ ਦੇ ਸੰਬੰਧਿਤ ਹੈਗੇ, ਉਹ ਸਾਰੀ ਲਾ ਲਓ। ਸੁਚੇਤ ਕਰਦਾ ਮੈਂ, ਡਰਾਉਂਦਾ ਨਹੀਂ ਹੈਗਾ, ਵੀ ਜਿਹੜੇ ਇਹਦੇ ਨਾਲ ਸੰਬੰਧਿਤ ਆ ਜਿੰਨੇ ਵੀ ਬੰਦੇ, ਚਾਂਦਪੁਰੇ ਵਾਲੇ ਸਾਈਫਨ ਨੂੰ ਵੱਧ ਤੋਂ ਵੱਧ ਸਾਫ਼ ਰੱਖੋ ਜਿੰਨਾ ਹੋ ਸਕਦਾ ਗਾ। ਜਿਵੇਂ ਕਿਸ਼ਤੀਆਂ ਵਾਲੇ ਨਹੀਂ ਚੱਪੂਏ ਚਲਾਉਂਦੇ ਪਾਣੀ ਚਲਾਉਣ ਨੂੰ, ਜਿੰਨਾ ਹੋ ਸਕਦਾ ਉਹਦੇ ਵਿੱਚ ਪਾਣੀ ਟਪਾਈ ਜਾਓ, ਇਹੀ ਹੱਲ ਹੈਗਾ। ਸੁਚੇਤ ਕਰਦਾ ਮੈਂ, ਡਰਾਉਂਦਾ ਨਹੀਂ ਹੈਗਾ ਗਾ। ਇਹ ਨਾ ਕਿਤੇ ਤੁਸੀਂ ਕਮੈਂਟ ਕਰਨ ਲੱਗ ਜਾਓ ਵੀ ਬਾਈ ਡਰਾਉਂਦਾ, ਡਰਾਉਂਦਾ ਨਹੀਂ ਹੈਗਾ ਤੁਹਾਨੂੰ ਮੈਂ, ਕਿਉਂਕਿ ਮੋਹਾਲੀ ਵੀ ਰਾਤ ਸਾਰੀ ਰਾਤ ਬਾਰਿਸ਼ ਹੋਈ ਗਈ ਆ, ਚੰਡੀਗੜ੍ਹ ਵੀ ਹੋਈ ਗਈ ਆ ਤੇ ਉੱਪਰ ਪੰਚਕੂਲੇ ਵਾਲੇ ਪਾਸੇ ਸਾਰੇ ਕਿਤੇ ਬਾਰਿਸ਼ ਹੈਗੀ। ਇਸ ਵਕਤ ਮੋਹਾਲੀ ਧੁੱਪ ਨਿਕਲੀ ਵੀ ਆ, ਹੁਣ ਮੋਹਾਲੀ ਬੰਦ ਹੈਗੀ, ਇਸ ਵਕਤ ਹੈ ਨਹੀਂ, ਪਰ ਜਿਹੜਾ ਪਾਣੀ ਹੈਗਾ ਸ਼ਹਿਰ ਦੇ ਵਿੱਚ, ਉਹ ਸਾਰਾ ਇਹਦੇ ਵਿੱਚ ਪਈ ਜਾਂਦਾ ਗਾ। ਜੀਰਕਪੁਰ ਵਾਲੇ ਪਾਸਿਓਂ ਵੀ ਪਾਣੀ ਘੱਗਰ ਦੇ ਵਿੱਚ ਪਈ ਜਾਂਦਾ ਤੇ ਡੇਰਾਬੱਸੀ ਵਾਲੇ ਪਾਸਿਓਂ ਜਿਹੜੇ ਨਾਲੇ ਜੇ ਆਉਂਦੇ ਹੈਗੇ, ਉਹ ਵੀ ਇਹਦੇ ਵਿੱਚ ਪਈ ਜਾਂਦੇ ਆ। ਪਾਣੀ ਇਹਦੇ ਵਿੱਚ ਹਜੇ ਪਈ ਜਾਂਦਾ ਸ਼ਹਿਰ ਦਾ, ਪਰ ਮੀਂਹ ਹਟ ਗਿਆ, ਸ਼ਹਿਰ ਦੇ ਵਿੱਚ ਮੀਂਹ ਪੈਣੋਂ ਹਟ ਗਿਆ, ਪਾਣੀ ਸਾਰਾ ਹਜੇ ਵਗੀ ਜਾਂਦਾ, ਇਹਦੇ ਵਿੱਚ ਪਾਣੀ ਵਧੀ ਜਾਂਦਾ ਗਾ। ਉੱਪਰਲੇ ਪਾਸੇ ਪਹਾੜਾਂ ਦੇ ਵਿੱਚ ਹਜੇ ਮੀਂਹ ਹਟਿਆ ਨਹੀਂ, ਨਾ ਸਿਰਮੌਰ ਹਟਿਆਗਾ, ਨਾ ਹੀ ਸੋਲਨ ਹਟਿਆਗਾ। ਸੱਤ ਤਰੀਕ ਤੱਕ ਹਜੇ ਉਧਰਲੇ ਪਾਸੇ ਮੀਂਹ ਹਟਦਾ ਨਹੀਂ ਹੈਗਾ, ਹਜੇ ਇੱਕ ਦਿਨ ਹੋਰ ਪਿਆ ਹੈਗਾ, ਤੇ ਉੱਪਰਲੇ ਪਾਸੇ ਪਹਾੜਾਂ ਦੇ ਵਿੱਚ ਮੀਂਹ ਪੈਣਾ ਗਾ। ਸ਼ਿਮਲੇ ਦੇ ਅੱਧ ਤੱਕ ਦਾ ਪਾਣੀ ਆਉਂਦਾ ਇਹਦੇ ਵਿੱਚ, ਤਾਂ ਕਰਕੇ ਇਹ ਵੱਧ ਜਾਂਦਾ ਹੈਗਾ। ਸੁਖਨਾ ਲੇਕ ਵੀ ਬਿਲਕੁਲ ਕੁਝ ਇੰਚਾਂ ਦਾ ਫਰਕ ਰਹਿ ਗਿਆ, ਉਹ ਵੀ ਵੱਧਦੀ ਤੁਰੀ ਜਾਂਦੀ ਆ। ਉਹਦੇ ਚੋਂ ਪਾਣੀ ਛੱਡਿਆ ਨਹੀਂ ਹੈਗਾ, ਨਾ ਹੀ ਉਹ ਛੇਤੀ ਛੇਤੀ ਛੱਡਣ, ਕਿਉਂਕਿ ਜੇ ਉਸ ਪਾਣੀ ਛੱਡਦੇ ਆ ਤਾਂ ਚੰਡੀਗੜ੍ਹ ਸ਼ਹਿਰ ਦੀਆਂ ਸੜਕਾਂ ਤੇ ਪਾਣੀ ਆਉਂਦਾ, ਤਾਂ ਕਰਕੇ ਉਹ ਛੇਤੀ ਛੇਤੀ ਨਹੀਂ ਪਾਣੀ ਛੱਡਦੇ। ਜਿਹੜਾ ਉਹਦਾ ਪਾਣੀ ਆਉਂਦਾ ਹੈਗਾ ਉਹ ਨਾੜਾ ਸਾਹਿਬ ਵਾਲੇ ਪਾਸੇ ਦੀ ਮੋੜਦੇ ਹੈਗੇ, ਉਹ ਛੇਤੀ ਛੇਤੀ ਨਹੀਂ ਮੁੜਦਾ ਹੈਗਾ, ਤਾਂ ਕਰਕੇ ਉਹ ਛੱਡਦੇ ਨਹੀਂ ਹੁੰਦੇਗੇ। ਜਦੋਂ ਛੱਡਿਆ ਉਹਨਾਂ ਨੇ, ਉਹ ਪਹਿਲਾਂ ਸੁਚੇਤ ਕਰਨਗੇ, ਜਿਵੇਂ ਆਪਾਂ ਕਹਿੰਦੇ ਨੇ ਮਾਈਕ 'ਚ ਨਹੀਂ ਬੋਲਦੇ ਹੁੰਦੇ, ਮਨਾਦੀ ਕਰਾਂਦੇ ਕੀ ਕਹਿੰਦੇ ਆ ਉਹ, ਉਹ ਕਰਦੇ ਆ ਪਹਿਲਾਂ ਉਹ, ਫੇਰ ਉਦੋਂ ਬਾਅਦ ਪਾਣੀ ਛੱਡਦੇ ਆ, ਛੇਤੀ ਛੇਤੀ ਨਹੀਂ ਛੱਡਦੇ ਉਹ। ਕਹਿਣ ਤੋਂ ਭਾਵ ਕੀ ਆ, ਹੁਣ ਮੈਂ ਵਾਰ-ਵਾਰ ਇਹੀ ਗੱਲ ਕਹਿਣਾ ਵੀ ਚਾਂਦਪੁਰੇ ਵਾਲਾ ਸਾਈਫਨ ਸਾਫ਼ ਕਰ ਲਓ, ਜਿੰਨਾ ਹੋ ਸਕਦਾ ਉਨਾ ਸਾਫ਼ ਕਰ ਲਓ, ਸਰਕਾਰ ਤੋਂ ਕਰਾ ਲਓ, ਆਪ ਕਰ ਲਓ। ਮੈਨੂੰ ਇੰਨਾ ਪਤਾ ਲੱਗਿਆ ਵੀ ਜਿਹੜਾ ਸਾਈਫਨ ਆ ਚਾਂਦਪੁਰੇ ਵਾਲਾ ਉਹ ਹਰਿਆਣੇ 'ਚ ਪੈਂਦਾ, ਨਾ ਤਾਂ ਉਹਨੂੰ ਹਰਿਆਣੇ ਦਾ ਪ੍ਰਸ਼ਾਸਨ ਸਾਫ਼ ਕਰਦਾ ਹੈਗਾ ਤੇ ਨਾ ਉਹਨੂੰ ਪੰਜਾਬ ਵਾਲਾ ਕਰਦਾ। ਪੰਜਾਬ ਵਾਲੇ ਕਹਿੰਦੇ ਇੰਨੇ ਪੈਸੇ ਲੱਗਣਗੇ ਪੋਕ ਲੈਣ ਦੇ, ਤੇ ਹਰਿਆਣੇ ਵਾਲੇ ਕਹਿੰਦੇ ਅਸੀਂ ਨਹੀਂ ਕਰਦੇ। ਉਹਨੂੰ ਸਾਫ਼ ਕਰਾ ਲਓ ਕਿਵੇਂ ਨਾ ਕਿਵੇਂ, ਵਧੀਆ ਗੱਲ ਆ, ਠੀਕ ਰਹਾਂਗੇ ਆਪਾਂ। ਪੂਰਾ ਧਿਆਨ ਰੱਖਿਓ ਜਿੰਨਾ ਹੋ ਸਕਦਾ। ਹਜੇ ਸੱਤ ਤਰੀਕ ਪਈ ਆ, ਸੱਤ ਤਰੀਕ ਤੱਕ ਬਾਰਿਸ਼ ਪਹਾੜਾਂ ਦੇ ਵਿੱਚ ਹੈਗੀ ਹੈਗੀ। ਹੁਣ ਚੱਲਦੇ ਹਾਂ ਬਿਆਸ ਵਾਲੇ ਪਾਸੇ। ਬਿਆਸ ਪੂਰਾ ਫੁੱਲ ਚੜਿਆ ਹੋਇਆ ਹੈਗਾ। ਜਿਹੜੇ ਪਾਸੇ ਆਪਾਂ ਮਨਾਲੀ ਤੋਂ ਤਾਂ ਨਹੀਂ ਜਾਂਦੇ ਹੁੰਦੇ, ਰੋਹਤਾਂਗ ਪਾਸ ਵਾਲੇ ਪਾਸੇ, ਉੱਥੋਂ ਸ਼ੁਰੂ ਹੁੰਦਾ ਉਹ, ਉੱਥੇ ਲੈ ਕੇ ਬਾਰਿਸ਼ ਹੋ ਰਹੀ ਆ, ਪੂਰਾ ਫੁੱਲ ਪਾਣੀ ਉਹਦੇ ਵਿੱਚ। ਪੌਂਗ ਡੈਮ ਵੱਧਦਾ ਤੁਰਿਆ ਜਾਂਦਾ। ਪੌਂਗ ਡੈਮ ਦੇ ਵਿੱਚੋਂ ਚਾਰ ਹਜ਼ਾਰ ਕਿਊਸਕ ਪਾਣੀ ਕਹਿ ਕੇ ਛੱਡਿਆ ਉਹਨਾਂ ਨੇ, ਜਿਹੜਾ ਲਿਖਤੀ ਰੂਪ ਛੱਡਿਆ, ਪਰ ਡੈਮਾਂ ਚੋਂ ਚਾਰ ਚੂਰ ਹਜ਼ਾਰ ਕਿੱਥੇ ਛੱਡਦੇ ਆ, ਚਾਲੀ ਹਜ਼ਾਰ ਛੱਡਦੇ ਆ, ਕਹਿ ਚਾਰ ਹਜ਼ਾਰ ਦਿੰਦੇ ਆ ਲਿਖਤੀ ਲੁਖਤੀ ਰੂਪ 'ਚ। ਇਹੀ ਗੱਲ ਭਾਖੜਾ ਦਾ, ਭਾਖੜਾ ਵੀ ਵੱਧਦਾ ਤੁਰਿਆ ਜਾਂਦਾ, ਜਿਹੜਾ ਡੈਮ ਆ ਭਾਖੜਾ ਵਾਲਾ ਵੱਧਦਾ ਤੁਰਿਆ ਜਾਂਦਾ ਉਹ ਲਿਖਤੀ ਰੂਪ 'ਚ। ਹੁਣ ਆਪਾਂ ਨੂੰ ਕੀ ਦੱਸੀਏ ਵੀ ਕਿੰਨਾ ਪਾਣੀ ਨਿਕਲਦਾ, ਸਿੱਧਾ ਤੁਹਾਨੂੰ ਪੰਜਾਬੀ ਸਮਝਾਉਣਾ, ਫੁੱਟਾਂ ਦੇ ਹਿਸਾਬ ਨਾਲ ਵੱਧ ਰਿਹਾ ਹੈਗਾ, ਇੰਚਾਂ ਦੇ ਹਿਸਾਬ ਨਾਲ ਨਹੀਂ ਵੱਧ ਰਹੇ ਡੈਮ, ਫੁੱਟਾਂ ਦੇ ਹਿਸਾਬ ਨਾਲ ਡੈਮ ਵੱਧ ਰਹੇ ਆ। ਸਤਲੁਜ ਵੀ ਪੂਰਾ ਚੜ੍ਹ ਰਿਹਾ ਤੇ ਬਿਆਸ ਵੀ ਪੂਰਾ ਚੜ੍ਹ ਰਿਹਾ। ਤੇ ਇੱਧਰਲੇ ਪਾਸੇ ਬਿਲਕੁਲ ਹੀ ਉਮੀਦ ਨਹੀਂ ਸੀਗੀ, ਬਿਲਕੁਲ ਹੀ ਵੀ ਘੱਗਰ ਵਾਲੇ ਪਾਸੇ ਐਂ ਹੋ ਜੂ ਜਾਂ ਇੰਨਾ ਪਾਣੀ ਆ ਜੂ ਇੱਕੇ ਦਮ ਇੱਕ ਰਾਤ ਦੇ ਵਿੱਚ ਐਂ ਹੋ ਜੂ, ਇਹ ਸੋਚਿਆ ਵੀ ਨਹੀਂ ਸੀਗਾ। ਬਹੁਤ ਟਰਾਈਆਂ ਲਾਉਂਦਾ ਸੀਗਾ, ਪਰ ਇੰਨਾ ਨਹੀਂ ਪਤਾ ਸੀ ਵੀ ਇਹਦੇ ਵਿੱਚ ਇੱਕੇ ਦਮ ਇੰਨਾ ਪਾਣੀ ਆਊ। ਚੌਵੀ ਘੰਟੇ ਤੁਹਾਨੂੰ ਪਹਿਲਾਂ ਸੁਚੇਤ ਕਰਤਾ, ਕੱਲ੍ਹ ਨੂੰ ਚਾਂਦਪੁਰੇ ਪਾਣੀ ਪਹੁੰਚ ਜਾਣਾ, ਇਹਨੂੰ ਸਾਫ਼ ਕਰ ਲਓ ਜਿੰਨਾ ਹੋ ਸਕਦਾ। ਵਾਰ-ਵਾਰ ਕਹਿਣਾ ਮੈਂ ਇਹੀ ਗੱਲ ਫੇਰ ਰਿਪੀਟ ਕਰਦਾ ਵੀ ਉਹਨੂੰ ਸਾਫ਼ ਕਰ ਲਓ ਬਸ। ਠੀਕ ਹੈ ਮਿੱਤਰੋ, ਬਾਕੀ ਦੇਖਦੇ ਹਾਂ ਦਿਨੇ, ਜੇ ਸ਼ਾਮ ਨੂੰ ਘਟ ਗਿਆ ਤਾਂ ਵੀ ਵੀਡੀਓ ਪਾਉਂਗਾ, ਜੇ ਵੱਧ ਗਿਆ ਤਾਂ ਵੀ ਪਾਉਂਗਾ। ਇੱਕ ਫੇਸਬੁੱਕ ਤੇ ਪੇਜ ਬਣਾਇਆ ਹੈਗਾ ਹਰਵਿੰਦਰ ਢਿੱਲੋਂ ਦੇ ਨਾਮ ਤੇ, ਉਹ ਆਪਾਂ ਸਪੈਸ਼ਲ ਘੱਗਰ ਖਾਤਰ ਬਣਾਇਆ ਹੈਗਾ। ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈਗਾ ਤੇ ਕਮੈਂਟ ਬਾਕਸ ਦੇ ਵਿੱਚ ਵੀ ਆ, ਉਹਨੂੰ ਫੋਲੋ ਕਰ ਲਓ, ਆਪਾਂ ਨੂੰ ਸੌਖਾ ਹੋ ਜਾਊਗਾ। ਫੇਸਬੁੱਕ ਤੇ, YouTube ਤੇ ਠੀਕ ਨਹੀਂ ਆਉਂਦਾ, ਗੱਲ ਨਹੀਂ ਬਣਦੀ, ਵਾਰ-ਵਾਰ ਨਹੀਂ ਵੀਡੀਓ ਪੈਂਦੀ ਗੀ। ਫੇਸਬੁੱਕ ਤੇ ਕਿਤੇ ਨਾ ਕਿਤੇ ਲੋਕ ਵੀ ਵੱਧ ਜੁੜੇ ਹੁੰਦੇ ਆ, ਫੇਸਬੁੱਕ ਨਾਲ ਗੱਲ ਦੂਰ ਤੱਕ ਜਾਂਦੀ ਆ। ਉਹਨੂੰ ਜ਼ਰੂਰ ਫੋਲੋ ਕਰੋ, ਹਰਵਿੰਦਰ ਢਿੱਲੋਂ ਦੇ ਨਾਮ ਤੇ ਹੈਗਾ, ਕਮੈਂਟ ਬਾਕਸ ਦੇ ਵਿੱਚ ਵੀ ਆ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈਗਾ, ਜ਼ਰੂਰ ਫੋਲੋ ਕਰਿਓ। ਬਾਕੀ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ।